ਰੋਪੜ ਨੰਗਲ ਮਾਰਗ ਤੇ ਹੋਏ ਇੱਕ ਭਿਆਨਕ ਹਾਦਸੇ ਦੌਰਾਨ ਦੋ ਮੋਟਰਸਾਈਕਲਾਂ ਦੀ ਆਪਸ ਵਿੱਚ ਟੱਕਰ ਹੋ ਗਈ, ਜਿੱਥੇ ਮਾਂ ਦਾ ਸੋਹਣਾ ਸੁਨੱਖਾ ਪੁੱਤ, ਜੋ ਕਿ ਇੱਕ ਵਿਆਹ ਦੇ ਸਮਾਗਮ ਚੋਂ ਵਾਪਸ ਮੋਟਰਸਾਈਕਲ ਤੇ ਆ ਰਿਹਾ ਸੀ ਬੁਲਟ ਉੱਪਰ, ਕੋਈ ਦੂਜੇ ਮੋਟਰਸਾਈਕਲ ਨਾਲ ਟੱਕਰ ਹੋ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ ਤੇ ਦੂਜਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਪਹਿਲਾਂ ਅਨੰਦਪੁਰ ਸਾਹਿਬ ਲਿਆਇਆ ਗਿਆ, ਫਿਰ ਉਸ ਨੂੰ ਪੀਆਈ ਰੈਫਰ ਕਰ ਦਿੱਤਾ ਗਿਆ। ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਕੀ ਕਹਿ ਰਹੇ ਚਸ਼ਮਦੀਦ ਗਵਾਹ ਇਸ ਹਾਦਸੇ ਬਾਰੇ। ਪੁਲਿਸ ਵੱਲੋਂ ਇਸ ਸੰਬੰਧੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਹੁਣ ਉੱਪਰ ਐਕਸੀਡੈਂਟ ਹੋਇਆ ਜੀ, ਇੱਕ ਅਸੀਂ ਮੌਕੇ ਤੇ ਜਾ ਰਹੇ ਸੀ, ਜਦੋਂ ਅਸੀਂ ਖੜ ਕੇ ਦੇਖਿਆ ਤਾਂ ਉੱਥੇ ਕਾਫੀ ਰਸ਼ ਪਿਆ ਹੋਇਆ ਸੀ ਤੇ ਜਦੋਂ ਅਸੀਂ ਕੋਲ ਜਾ ਕੇ ਦੇਖਿਆ ਤਾਂ ਉੱਥੇ ਕਾਫੀ ਜ਼ਿਆਦਾ ਖੂਨ ਖਾਨ ਗਿਰਿਆ ਹੋਇਆ ਸੀ ਤੇ ਸਾਨੂੰ ਪਤਾ ਇਹ ਲੱਗਿਆ ਵੀ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਗਈ, ਇੱਕ ਦੇ ਗੁੱਝੀਆਂ ਸੱਟਾਂ, ਕੁਛ ਕਹਿੰਦੇ ਹੱਥ ਬਾਂਹ ਵੀ ਹੈ ਉਹਦੇ।
ਕਾਹਦੇ ਪਰ ਸਵਾਰ ਸੀਗੇ ਜੀ ਉਹ?
ਇਹ ਐਨਫੀਲਡ ਤੇ ਸਵਾਰ ਸੀ ਜੀ। ਤੇ ਦੂਸਰਾ ਇਹ ਪਤਾ ਲੱਗਿਆ ਵੀ ਸ਼ਾਇਦ ਇਹਦੇ ਨਾਲ ਕੋਈ ਮੋਟਰਸਾਈਕਲ ਹੋਰ ਵੀ ਸੀ ਕੋਈ, ਜੋ ਕੁਝ ਆਪਸ ਵਿੱਚ ਹੀ ਇਹ ਅੱਗਾ ਪਿੱਛਾ ਹੋਏ ਜਾਂ ਕਿਸੇ ਸਾਈਡ ਲਈ ਜਾਂ ਕੁਛ ਇਸ ਤਰ੍ਹਾਂ ਨਾਲ ਹਾਦਸਾ ਯਕਦਮ ਇਹ ਵਰਤ ਗਿਆ ਉੱਥੇ।
ਪੁਲਿਸ ਮੌਕੇ ਤੇ ਪਹੁੰਚ ਗਈ ਜੀ, ਕਾਰਵਾਈ ਕਰ ਰਹੀ ਹੈ ਪੁਲਿਸ?
ਪੁਲਿਸ ਮੌਕੇ ਤੇ ਪਹੁੰਚ ਗਈ ਸੀ ਅਨੰਦਪੁਰ ਸਾਹਿਬ ਵਾਲੀ ਤੇ ਐਸਐਸਐਫ ਵੀ ਆ ਗਈ ਸੀ ਤੇ ਕਾਰਵਾਈ ਉਹਨੇ ਆਪਣੀ ਚਾਲੂ ਕਰ ਦਿੱਤੀ ਸੀ।
ਜਿਹੜੇ ਮੁੰਡੇ ਦੀ ਡੈਥ ਹੋਈ, ਕਿੱਥੇ ਦਾ ਜੀ, ਕਿਆ ਜਾਣਕਾਰੀ ਹੈ?
ਇਹ ਪਿੰਡ ਅਜੋਲੀ ਤੋਂ ਹੈ ਮੁੰਡਾ ਤੇ ਸ਼ਾਇਦ ਕੋਈ ਵਿਆਹ ਤੋਂ ਆ ਰਹੇ ਸੀ ਜਾਂ ਇਹ ਤੇ ਮ- ਪਿਤਾ ਦਾ ਨਾਮ ਇਹਦਾ ਮੈਨੂੰ ਸੁਣਨ ਚ ਆ ਰਿਹਾ ਵੀ ਸ਼ਾਇਦ ਅਮਰ ਚੰਦ ਜਾਂ ਕੁਝ ਇਹੋ ਜਿਹਾ ਨਾਮ ਉਹਦਾ ਦੱਸਿਆ ਜਾ ਰਿਹਾ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ ਪੱਚੀ ਤੋਂ ਬਾਈ ਪੱਚੀ ਬਾਈ ਪੱਚੀ ਦੇ ਵਿੱਚ ਦੇਖੀ ਜਾ ਸਕਦੀ ਹੈ।
ਸੱਟ ਲੱਗਣ ਤੋਂ ਬਾਅਦ ਕਿੱਥੇ ਲੈ ਗਏ ਉਹਨਾਂ ਨੂੰ?
ਸੱਟ ਲੱਗਣ ਤੋਂ ਬਾਅਦ ਉਹਨਾਂ ਨੂੰ ਯਕਦਮ ਰਕਸ਼ਾ ਹਸਪੀਟਲ ਲੈ ਗਏ, ਇੱਕ ਤਾਂ ਕਿਉਂਕਿ ਉੱਥੇ ਡੈੱਡ ਹੋ ਗਿਆ ਸੀ, ਦੂਸਰੇ ਮਿਲਿਆ ਸ਼ਾਇਦ ਨਹੀਂ ਰੈਫਰ ਅੱਗੇ ਕਰ ਦਿੱਤਾ ਸੀ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਰੋਪੜ।